ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਕੋਈ ਸਮਾਂ ਸੀ ਆਪਣੇ ਜਿਹੜੇ ਬਜ਼ੁਰਗ ਸਨ, ਉੱਨੀ ਸੌ ਅਠਾਹਠ ਪੈਂਹਠ ਤੋਂ ਪਹਿਲਾਂ ਪਾਣੀ ਦੀ ਵਰਤੋਂ ਘੱਟ ਕਰਦੇ ਸਨ, ਜਾਂ ਮਜਬੂਰੀ ਸੀ ਜਾਂ ਉਹਨਾਂ ਦੀ ਤਕਨੀਕ ਸੀ, ਪਰ ਉਹ ਫਸਲਾਂ ਵੀ ਵਧੀਆ ਢੰਗ ਨਾਲ ਉਗਾ ਲੈਂਦੇ ਸਨ ਅਤੇ ਉਹਨਾਂ ਨੂੰ ਬਿਮਾਰੀਆਂ ਵੀ ਨਹੀਂ ਲੱਗਦੀਆਂ ਸਨ, ਕਿਉਂਕਿ ਜਿੰਨੀ ਪਾਣੀ ਦੀ ਵਰਤੋਂ ਵੱਧ ਹੁੰਦੀ ਹੈ ਉਨਾ ਪੌਦਾ ਨਰਮ, ਕੋਮਲ, ਮੁਲਾਇਮ ਹੁੰਦਾ ਅਤੇ ਉਹ 'ਤੇ ਕੀਟ ਅਟੈਕ ਕਰਨ ਲੱਗ ਜਾਂਦੇ ਨੇ। ਪਰ ਉਹ ਕੀ ਬਰੀਕੀ ਸੀਗੀ, ਕਿਉਂਕਿ ਉਹ ਬਹੁਤ ਸਾਰੀਆਂ ਐਸੀਆਂ ਤਕਨੀਕਾਂ ਸਨ, ਜਦੋਂ ਕੋਈ ਬੇਲ ਵਾਲੀ ਫਸਲ ਬੀਜੀ ਜਾਂਦੀ ਤਾਂ ਉਹ ਪਹਿਲਾ ਪਾਣੀ ਉਦੋਂ ਲਾਉਂਦੇ ਸਨ ਜਦੋਂ ਉਹਨੂੰ ਫੁੱਲ ਆ ਜਾਂਦੇ ਸਨ। ਪਰ ਅੱਜ ਉਹ ਤਕਨੀਕਾਂ ਖਤਮ ਹੋ ਚੁੱਕੀਆਂ ਨੇ। ਹੁਣ ਤਾਂ ਤੀਏ ਦਿਨ ਜਾਂ ਤਾਂ ਫਿਰ ਹਫ਼ਤੇ ਬਾਅਦ ਤਾਂ ਪੱਕਾ ਹੀ ਪਾਣੀ ਲਾਉਣਾ ਪੈਂਦਾ, ਅਤੇ ਪਾਣੀ ਫਸਲਾਂ ਵੱਧ ਮੰਗ ਰਹੀਆਂ ਨੇ ਅਤੇ ਮਿੱਟੀ ਵਿੱਚ ਪਾਣੀ ਸਟੋਰ ਕਰਨ ਦੀ ਤਾਕਤ ਘਟੀ ਆ ਜਾਂ ਕੀ ਹੋਇਆ, ਉਹ ਬਰੀਕੀਆਂ ਅਲੱਗ ਨੇ। ਪਰ ਆਪਾਂ ਅੱਜ ਗੱਲ ਕਰਾਂਗੇ ਇਹ ਫਸਲ ਦੀ। ਇਹ ਫਸਲ ਦੇ ਵਿੱਚ ਆਪਾਂ ਨੇ ਇੱਕ ਸਾਈਡ 'ਤੇ ਬਫਰ ਜ਼ੋਨ ਹੁੰਦਾ, ਜਿਵੇਂ ਆ ਬਾਜਰਾ ਖੜ੍ਹਾ, ਆਪਾਂ ਨੇ ਇਹ ਬਫਰ ਜ਼ੋਨ ਖਤਮ ਕਰਕੇ ਇਹ ਦੇਖਣ ਦੀ ਕੋਸ਼ਿਸ਼ ਕੀਤੀ ਵੀ ਨਾਲ ਦੇ ਖੇਤਾਂ 'ਚੋਂ ਜੇ, ਕਿਉਂਕਿ ਜਦੋਂ ਕਣਕ ਪੱਕਦੀ ਹੈ ਤਾਂ ਵਿੱਚੋਂ ਬਹੁਤ ਸਾਰੀਆਂ ਸੁੰਡੀਆਂ ਦੂਜੇ ਖੇਤਾਂ ਵੱਲ ਨੂੰ ਚੱਲ ਪੈਂਦੀਆਂ ਨੇ। ਪਰ ਆਪਾਂ ਉਹ ਜਗ੍ਹਾ ਨੂੰ ਖਤਮ ਕਰਿਆ ਵੀ ਜੇ ਉੱਧਰੋਂ ਸੁੰਡੀ ਆਉਂਦੀ ਤਾਂ ਵੀ ਇਹ ਫਸਲ 'ਤੇ ਅਟੈਕ ਹੁੰਦਾ ਜਾਂ ਨਹੀਂ। ਪਰ ਹੁਣ ਫਸਲ ਪੱਕ ਚੁੱਕੀ ਹੈ, ਕੋਈ ਸੁੰਡੀ ਨਹੀਂ ਆਈ ਅਤੇ ਆਪਾਂ ਨੇ ਮਤਲਬ ਆਪਣੀ ਫਸਲ ਬਿਲਕੁਲ ਸੁਰੱਖਿਅਤ ਖੜ੍ਹੀ ਆ, ਪਾਣੀ ਦੀ ਵਰਤੋਂ ਵੀ ਨਹੀਂ ਕੀਤੀ ਗਈ ਹਾਲੇ ਤੱਕ। ਅਤੇ ਜਿਹੜੀ ਆਪਾਂ ਆਹ ਭਿੰਡੀਆਂ ਬੀਜੀਆਂ ਹੋਈਆਂ ਨੇ, ਇਹਦੇ ਵਿੱਚ ਵਿੱਚ ਆਹ ਜੋ ਹੈਗਾ ਸਾਫ਼ ਜਿਹਾ ਪੌਦਾ ਨਜ਼ਰ ਆਇਆ, ਗੁਆਰੇ ਦਾ ਬੂਟਾ। ਭਿੰਡੀਆਂ ਦੇ ਨਾਲ ਗੁਆਰੇ ਦੀ, ਕਿਉਂ ਗੁਆਰਾ ਵੀ ਲੰਬਾ ਸਮਾਂ ਚੱਲ ਸਕਦਾ। ਅਤੇ ਉਸੇ ਲਾਈਨ ਦੇ ਥੋੜ੍ਹਾ ਜਿਹਾ ਅੱਗੇ ਆ ਕੇ ਆਪਣੀ ਇਹ ਮੂੰਗੀ ਬੀਜੀ ਹੋਈ ਆ। ਅਤੇ ਇਸ ਤਰ੍ਹਾਂ ਆਪਾਂ ਅੱਗੇ ਜਾ ਕੇ ਲਾਈਨਾਂ ਦੇਖਦੇ ਹਾਂ। ਆਹ ਜਿਹੜੀ ਆਪਣੀ ਤਰਫਾਲੀ ਹੈ, ਇਹ ਸੁੱਕੀ ਗਡਾਈ ਕਰੀ ਜਾਂਦੀ ਹੈ, ਮਤਲਬ ਇਹਦੇ ਵਿੱਚ ਆਪਾਂ ਨੇ ਗੇੜਾ ਦੇ ਦੇਣਾ ਤੀਏ ਚੌਥੇ ਦਿਨ, ਕਿਉਂਕਿ ਜਿਹੜੀ ਸੁੱਕੀ ਗਡਾਈ ਆ ਉਹ ਫਸਲ ਨੂੰ ਬਹੁਤ ਲੱਗਦੀ ਆ। ਜਦੋਂ ਇਹ ਫਸਲ ਨੂੰ ਪਾਣੀ ਲਾਇਆ ਜਾਊਗਾ ਤਾਂ ਪਾਣੀ ਇਹਨੂੰ ਅੰਮ੍ਰਿਤ ਵਾਂਗ ਲੱਗਣਾ, ਮਤਲਬ ਇਹਨੇ ਫਿਰ ਐਂ ਭੱਜ ਲੈਣਾ ਜਿਵੇਂ ਮਤਲਬ ਬਹੁਤ ਹੀ ਪਿਆਸੀ ਚੀਜ਼ ਨੂੰ ਪਾਣੀ ਮਿਲਦਾ। ਜਦੋਂ ਪਾਣੀ ਘੱਟ ਲਾਇਆ ਜਾਂਦਾ ਤਾਂ ਪੌਦਾ ਉੱਪਰ ਨੂੰ ਵਿਕਾ ਵਿਕਾ ਵਿਕਾਸ ਘੱਟ ਕਰਦਾ, ਪਰ ਉਹ ਥੱਲੇ ਨੂੰ ਵੱਧ ਕਰਦਾ, ਜੜ ਮਤਲਬ ਜ਼ਿਆਦਾ ਵਧਾਉਂਦਾ। ਸੋ ਉਸ ਤਰ੍ਹਾਂ ਆਪਾਂ ਨੇ ਇਹ ਉਗਾਉਣ ਦੀ ਕੋਸ਼ਿਸ਼ ਕੀਤੀ ਆ। ਜਿਹੜੀ ਇਹ ਮੂੰਗੀ ਆ ਜ਼ਿਆਦਾ ਵੀ ਤਾਂ ਪਾਇਆ ਕਿਉਂਕਿ ਆਪਣੇ ਪੰਛੀ ਜ਼ਿਆਦਾ ਨੇ, ਉਹ ਖਾ ਜਾਂਦੇ ਨੇ। ਥੋੜ੍ਹੀ ਜਿਹੀ ਦੋ ਢਾਈ ਫੁੱਟ ਦਾ ਏਰੀਆ ਮੂੰਗੀ ਦਾ ਚੱਲ ਪੈਂਦਾ ਉਸ ਲਾਈਨ 'ਚ, ਦੋ ਢਾਈ ਫੁੱਟ ਦਾ ਆਪਣੇ ਆਹਦਾ ਭਿੰਡੀਆਂ ਦਾ। ਦੇਖੋ ਆਹ ਕੱਦੂ ਜਾਤੀ ਦੇ ਨੁਕਸਾਨ ਕਰਦੀ ਹੈ, ਪਰ ਇਹ ਘੁੰਮ ਰਹੀ ਹੈ।
ਇਹ ਲਾਲ ਜਿਹਾ ਕੀਟ ਆ ਜਿਹੜਾ, ਪਰ ਪੱਤਾ ਹਾਲੇ ਤੱਕ ਕੋਈ ਨਹੀਂ ਖਾਧਾ ਗਿਆ, ਕਿਉਂਕਿ ਜਦੋਂ ਆਪਾਂ ਸੁੱਕੀ ਗਡਾਈ ਕਰਨੀ ਹੈ ਤਾਂ ਉਹ ਜਿਹੜੀ ਗਰਦ ਆ ਉਹ ਵੀ ਉੱਡ ਕੇ ਪੌਦਿਆਂ 'ਤੇ ਡਿੱਗਦੀ ਆ ਅਤੇ ਪੌਦੇ ਦੇ ਉੱਤੇ ਜਦੋਂ ਮਿੱਟੀ ਧੂੜ ਗਿਰਦੀ ਆ ਤਾਂ ਹੋ ਸਕਦਾ ਵੀ ਉਹਨਾਂ ਦੇ ਖਾਣ ਯੋਗ ਨਾ ਰਹਿੰਦਾ ਹੋਵੇ। ਫੇਰ ਜਦੋਂ ਸੁੱਕੀ ਮਿੱਟੀ ਵਿੱਚ ਕੋਈ ਸੁੰਡੀ ਜਾਂ ਕੀਟ ਆਉਂਦਾ ਤਾਂ ਤਾਪਮਾਨ ਵੱਧ ਜਾਂਦਾ, ਉਹਨੂੰ ਲੁਕਣ ਦੇ ਵਿੱਚ ਉਹ ਠੰਡਕ ਨਹੀਂ ਰਹਿੰਦੀ। ਜਦੋਂ ਆਪਾਂ ਧਰਤੀ 'ਚ ਪਾਣੀ ਲਾ ਦਿੰਦੇ ਹਾਂ ਤਾਂ ਫਿਰ ਜਦੋਂ ਬੱਤਰ ਤਾਂ ਤਰੇੜਾਂ ਪਾੜਦੀਆਂ ਨੇ ਮਿੱਟੀ 'ਚ, ਤਾਂ ਉਹ ਸੁੰਡੀਆਂ ਕੀਟ ਉਹਦੇ ਵਿੱਚ ਲੁਕ ਜਾਂਦੇ ਨੇ ਅਤੇ ਜਦੋਂ ਉਹਨਾਂ ਨੂੰ ਸਮਾਂ ਮਿਲਦਾ, ਗਰਮੀ ਘਟਦੀ ਆ, ਉਹ ਹਮਲਾ ਕਰਦੇ ਨੇ ਅਤੇ ਉਹ ਫਸਲਾਂ ਨੂੰ ਖਾਂਦੇ ਰਹਿੰਦੇ ਨੇ। ਪਰ ਆਪਾਂ ਉਸ ਤਰ੍ਹਾਂ ਦਾ ਹਾਲਾਤ ਨਹੀਂ ਬਣਦੇ। ਇੱਕ ਤਾਂ ਮਿੱਟੀ ਸੁੱਕੀ ਹੈ, ਇੱਕ ਆਪਣੇ ਖੇਤ ਵਿੱਚ ਪੰਛੀਆਂ ਦੀ ਗਿਣਤੀ ਜ਼ਿਆਦਾ, ਜਿਹੜੇ ਕੋਈ ਕੀਟ ਘੁੰਮਦੇ ਵੀ ਨੇ ਤਾਂ ਉਹਨਾਂ ਨੂੰ ਇਹ ਪੰਛੀ ਖਾ ਲੈਂਦੇ ਨੇ। ਬਾਕੀ ਉਹਨਾਂ ਖਾਤਰ ਜਦੋਂ ਮਿੱਟੀ ਗਰਮ ਹੋ ਜਾਂਦੀ ਦੁਪਹਿਰ ਟਾਈਮ, ਹੋ ਸਕਦਾ ਵੀ ਕੀਟ ਉਹ ਤਾਂ ਵੀ ਸੁਰੱਖਿਅਤ ਨਾ ਰਹਿਣ। ਜਦੋਂ ਬਹੁਤ ਹੀ ਨਰਮ ਮੁਲਾਇਮ ਮਿੱਟੀ ਹੁੰਦੀ ਆ ਤਾਂ ਜਿਵੇਂ ਗਰਦ ਧੂੜ ਉੱਡਦੀ ਹੈ ਤਾਂ ਉਹ ਕੀਟਾਂ ਦੇ ਲਈ ਰਹਿਣ ਯੋਗ ਵਧੀਆ ਥਾਂ ਨਾ ਬਣਦੀ ਹੋਵੇ, ਕਿਉਂ ਕੀਟਾਂ ਨੂੰ ਵੀ ਠੰਡਕ ਪਸੰਦ ਹੈ, ਕਿਉਂਕਿ ਉਹਨਾਂ ਦੀ ਚਮੜੀ ਤਾਂ ਬੜੀ ਨਾਜ਼ੁਕ ਹੁੰਦੀ ਹੈ ਅਤੇ ਝੁਲਸੀ ਜਾਂਦੀ ਹੈ। ਪਰ ਕੁਦਰਤੀ ਖੇਤੀ ਵਿੱਚ ਆਪਾਂ ਨੇ ਜਿਹੜੀਆਂ ਦੋ ਤਰ੍ਹਾਂ ਨਾਲ ਲਾਈਨਾਂ ਤਿਆਰ ਕੀਤੀਆਂ ਨੇ, ਉਸੇ ਲਾਈਨ ਦੇ ਵਿੱਚ ਮੂੰਗੀ ਆ, ਭਿੰਡੀ ਆ, ਕਿਉਂਕਿ ਮੂੰਗੀ ਨੇ ਆਪਣੇ ਘੱਟ ਸਮਾਂ ਜਿਉਣਾ, ਦੋ ਤਿੰਨ ਮਹੀਨੇ 'ਚ ਇਹਨੇ ਆਪਣਾ ਚੱਕਰ ਪੂਰਾ ਕਰਕੇ ਆਪਾਂ ਨੂੰ ਉਤਪਾਦਨ ਦੇ ਕੇ ਚਲੀ ਜਾਣਾ। ਪਰ ਜਿਹੜੀ ਭਿੰਡੀ ਆ ਉਹ ਲੰਬਾ ਸਮਾਂ ਚੱਲਦੀ ਆ ਅਤੇ ਜਿਹੜੀ ਮੂੰਗੀ ਵਾਲੀ ਜਗ੍ਹਾ ਖਾਲੀ ਉਸ ਲਾਈਨ ਦੇ ਵਿੱਚੋਂ ਫਿਰ ਮੂੰਗੀ ਨੂੰ ਵੱਧ ਹਵਾ ਲੱਗੂਗੀ ਅਤੇ ਜਦੋਂ ਵੱਧ ਹਵਾ ਲੱਗੂ ਤਾਂ ਉਹਨੂੰ ਫਰੂਟ ਵੀ ਵਧੀਆ ਆਊਗਾ ਅਤੇ ਆਪਾਂ ਨੂੰ ਤੋੜਨੀ ਵੀ ਸੌਖੀ ਰਹੂ, ਕਿਉਂਕਿ ਕੁਦਰਤੀ ਖੇਤੀ ਵਿੱਚ ਪੌਦਿਆਂ ਨੂੰ ਹਵਾ ਧੁੱਪ ਦਾ ਜ਼ਿਆਦਾ ਧਿਆਨ ਰੱਖਿਆ ਜਾਂਦਾ। ਸੋ ਇਸੇ ਤਰ੍ਹਾਂ ਇਸ ਏਰੀਏ ਦੇ ਵਿੱਚ ਆਪਾਂ ਨੇ ਇਹਨਾਂ ਦੀ ਇਹ ਬਿਜਾਈ ਕੀਤੀ ਆ। ਬਾਕੀ ਹੁਣ ਆਪਾਂ ਇਹ ਦੇਖਾਂਗੇ ਵੀ ਇਹਨਾਂ ਨੂੰ ਪਾਣੀ ਦੀ ਜ਼ਰੂਰਤ ਕਦੋਂ ਪਊਗੀ, ਕਿੰਨਾ ਸਮਾਂ ਜਿਉਂ ਸਕਦੇ ਨੇ। ਇਹ ਨਹੀਂ ਹੈਗਾ ਵੀ ਕੁਦਰਤੀ ਖੇਤੀ ਵਿੱਚ ਆਪਾਂ ਵੀ ਇਹਨਾਂ ਫਸਲਾਂ ਨੂੰ ਬੇਹਿਸਾਬਾ ਪਾਣੀ ਲਈਏ, ਕਿਉਂ ਜਿਹੜੇ ਕੁਦਰਤੀ ਖੇਤੀ ਆ, ਕੁਦਰਤੀ ਖੇਤੀ ਵਿੱਚ ਆਪਾਂ ਕੁਦਰਤ ਨੂੰ ਬਚਾਉਣਾ। ਜਿਹੜੀ ਇਹ ਬਿਜਾਈ ਵੀ ਕੀਤੀ ਗਈ ਆ ਉਹ ਬੜੇ ਸਿੱਧੀਆਂ ਚੌਰਸ ਜਿਹੜਾ ਕ੍ਰੋਸ ਹੁੰਦਾ ਉਸ ਤਰ੍ਹਾਂ ਨਹੀਂ ਬੀਜੀ ਗਈ, ਇਹ ਟੇਢੀਆਂ ਨੇ। ਜਿਵੇਂ ਦੇਖੋ ਆ ਤੁਸੀਂ, ਉਹ ਟੇਢਾ ਬਣ ਜਾ ਨਜ਼ਰ ਆਉਂਦਾ ਲਾਈਨ 'ਚ, ਕਿਉਂਕਿ ਇਹ ਤਿੰਨ ਚਾਰ ਦਿਨ ਬਿਜਾਈ ਤੋਂ ਪਹਿਲਾਂ ਹਵਾ ਨੂੰ ਰੇਤੇ ਨੂੰ ਉਡਾ ਕੇ ਦੇਖਦੇ ਵੀ ਜ਼ਿਆਦਾ ਹਵਾ ਕਿਹੜੀ ਸਾਈਡ ਨੂੰ ਚੱਲਦੀ ਹੈ, ਤਾਂ ਕਿ ਆਪਾਂ ਨੂੰ ਅੱਗੇ ਜਾ ਕੇ ਉਹਦਾ ਫਾਇਦਾ ਮਿਲੇ। ਤਾਂ ਦੇਖਿਆ ਗਿਆ ਵੀ ਹਵਾ ਆਹ ਦਿਸ਼ਾ ਨੂੰ ਵੱਧ ਚੱਲਦੀ ਆ, ਕਿਉਂਕਿ ਫਿਰ ਉਸ ਹਿਸਾਬ ਨਾਲ ਇਹ ਟੇਢੀਆਂ ਮੂੰਗੀ ਨੂੰ ਵੀ ਇਸ ਤਰ੍ਹਾਂ ਟੇਢਾ ਰੱਖਿਆ ਗਿਆ।
ਤੇ ਬਾਕੀ ਉਸ ਤਰ੍ਹਾਂ ਅੱਗੇ ਇਹ ਲਾਈਨ ਬਣਦੀ ਗਈ। ਜਦੋਂ ਇਹ ਫਸਲ ਵੱਡੀ ਹੋ ਜੂ ਤਾਂ ਇਹਦਾ ਰਿਜ਼ਲਟ ਵੀ ਵਧੀਆ ਹੋਊਗਾ, ਕਿਉਂਕਿ ਕੁਦਰਤੀ ਖੇਤੀ ਵਿੱਚ ਜੇ ਤੁਸੀਂ ਕਿਸੇ ਫਸਲ ਦਾ ਵਧੀਆ ਸਵਾਦ ਲੈਣਾ ਤਾਂ ਉਹ ਜਿੰਨੀ ਕੁਦਰਤ 'ਚ ਨੇਚਰ 'ਚ ਖੁਦ ਨੂੰ ਤਿਆਰ ਕਰੂਗੀ, ਉਨਾ ਹੀ ਉਹਦਾ ਵਧੀਆ ਰਿਜ਼ਲਟ ਆਊਗਾ। ਕਿਉਂਕਿ ਜਿੰਨੀ ਪੌਦੇ ਦੀ ਜੜ ਪ੍ਰਣਾਲੀ ਮਜ਼ਬੂਤ ਹੋਊਗੀ, ਉਨਾ ਹੀ ਪੌਦੇ ਦੇ ਵਿੱਚ ਬਾਹਰੋਂ ਖੁਰਾਕੀ ਤੱਤ ਖਿੱਚਣ ਦੀ ਤਾਕਤ ਵੱਧਦੀ ਆ, ਤੇ ਖੁਰਾਕੀ ਤੱਤ ਵੱਧ ਲੈ ਕੇ ਆਊਗਾ ਤਾਂ ਸਵਾਦ ਵੀ ਵਧੂਗਾ। ਬਾਕੀ ਮੇਨ ਗੱਲ ਇਹ ਵੀ ਆ ਵੀ ਸਾਡੀ ਮਿੱਟੀ ਵਿੱਚ ਵੀ ਖੁਰਾਕੀ ਤੱਤ ਪੂਰੇ ਹੋਣੇ ਚਾਹੀਦੇ ਨੇ। ਜੇ ਮਿੱਟੀ 'ਚ ਖੁਰਾਕੀ ਤੱਤਾਂ ਦੀ ਕਮੀ ਆ ਤਾਂ ਵੀ ਸਾਡੀਆਂ ਫਸਲਾਂ ਨੂੰ ਬਿਮਾਰੀਆਂ ਵੀ ਵੱਧ ਲੱਗਦੀਆਂ ਨੇ, ਕਿਉਂਕਿ ਬਹੁਤ ਸਾਰੇ ਐਸੇ ਤੱਤ ਨੇ ਜਿਨ੍ਹਾਂ ਨਾਲ ਸੁੰਡੀ ਫਸਲ 'ਤੇ ਅਟੈਕ ਨਹੀਂ ਕਰ ਸਕਦੀ। ਕਿਉਂਕਿ ਜਦੋਂ ਕਿਸੇ ਤੱਤ ਦੀ ਕਮੀ ਹੁੰਦੀ ਹੈ ਤਾਂ ਪੌਦਾ ਇਸ ਤਰ੍ਹਾਂ ਦੇ ਹਾਰਮੋਨ ਰਿਲੀਜ਼ ਕਰਦਾ, ਸਮੈਲ ਪੈਦਾ ਕਰਦਾ ਵੀ ਮੈਂ ਆਪਣੀ ਪ੍ਰਜਾਤੀ ਅੱਗੇ ਵਧਾਉਣ ਯੋਗ ਨਹੀਂ, ਤਾਂ ਵੀ ਉਹ 'ਤੇ ਕੀਟ ਹਮਲਾ ਕਰ ਦਿੰਦੇ ਨੇ। ਪਰ ਜਦੋਂ ਸਾਰੇ ਤੱਤ ਮਿੱਟੀ 'ਚ ਪੂਰੇ ਹੁੰਦੇ ਨੇ ਤੇ ਪੌਦਿਆਂ ਦਾ ਵਧੀਆ ਵਿਕਾਸ ਹੁੰਦਾ, ਤਾਂ ਉਹਨਾਂ ਨੂੰ ਮੱਲੋ ਮੱਲੀ ਬਿਮਾਰੀਆਂ ਨਹੀਂ ਲੱਗਦੀਆਂ ਤੇ ਉਹ ਸੋਕਾ ਝੱਲਣ ਦੀ ਤਾਕਤ ਵੱਧਦੀ ਆ। ਤੇ ਜਦੋਂ ਸੋਕਾ ਝੱਲਣ ਦੀ ਤਾਕਤ ਵੱਧ ਗਈ ਤਾਂ ਉਸ ਪੌਦੇ ਵਿੱਚ ਬਿਮਾਰੀਆਂ ਲੜਨ ਦੀ ਤਾਕਤ ਵੀ ਕੁਦਰਤ ਵੱਲੋਂ ਹੀ ਵੱਧ ਜਾਂਦੀ ਹੈ। ਸੋ ਇਸ ਤਰ੍ਹਾਂ ਆਪਾਂ ਇਹ ਰਲਵੀਆਂ ਦੋ ਫਸਲਾਂ ਵੀ ਬੀਜੀਆਂ, ਮਿੱਟੀ ਨੂੰ ਨਾਈਟ੍ਰੋਜਨ ਦੇਣ ਲਈ, ਤਾਕਤ ਦੇਣ ਲਈ ਮੂੰਗੀ ਦੀ ਫਸਲ ਹੋਈ, ਜੋ ਕਿ ਆਪਣਾ ਚੱਕਰ ਪੂਰਾ ਕਰਨ ਤੋਂ ਬਾਅਦ ਖਤਮ ਹੋ ਜੂ। ਜਿਹੜੀ ਭਿੰਡੀ ਆ ਲੰਬੇ ਸਮੇਂ ਤੱਕ ਚੱਲਦੀ ਰਹੂ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਦੋ ਫਸਲਾਂ ਵੀ ਲੈ ਲਾਂਗੇ ਤੇ ਮਿੱਟੀ ਨੂੰ ਆਪਾਂ ਨਾਈਟ੍ਰੋਜਨ ਵੀ ਦੇਵਾਂਗੇ। ਤੇ ਜਿਹੜੀ ਜਦੋਂ ਪਾਣੀ ਦੀ ਵਰਤੋਂ ਹੀ ਘੱਟ ਕੀਤੀ ਗਈ ਆ ਤਾਂ ਤਕਰੀਬਨ ਜਿਹੜਾ ਨਦੀਨਾਂ ਦੀ ਸਮੱਸਿਆ ਕੁਦਰਤੀ ਖੇਤੀ 'ਚ ਤਾਂ ਉਹ ਵੀ ਖਤਮ ਹੀ ਹੋ ਜਾਂਦੀ ਹੈ, ਕਿਉਂਕਿ ਜਦੋਂ ਪਾਣੀ ਲਾਵਾਂਗੇ ਕਿਸੇ ਦਿਨ ਤਾਂ ਉਹਨੂੰ ਪਾਣੀ ਲਾਉਣਾ ਹੀ ਪੈਣਾ, ਤਾਂ ਉਸ ਟਾਈਮ ਨਦੀਨ ਉੱਗਣਾ, ਉਹ ਨਦੀਨ ਉੱਗ। ਬਾਕੀ ਜਿਹੜੀ ਆਪਣੀ ਆਹ ਤਰਫਾਲੀ ਕਦੇ ਕਦੇ ਫੇਰ ਦਿੰਦੇ ਹਾਂ, ਜੇ ਕੋਈ ਨਦੀਨ ਉੱਗਿਆ ਵੀ ਹੈ ਥੋੜ੍ਹਾ ਬਹੁਤਾ ਤਾਂ ਇਹਨੇ ਬਿਲਕੁਲ ਹੀ ਖਤਮ ਕਰ ਦੇਣਾ। ਨਦੀਨਾਂ ਦੀ ਸਮੱਸਿਆ ਵੀ ਖਤਮ ਹੋ ਗਈ। ਕੀਟ ਨੂੰ ਘੱਟ ਤਾਂ ਲੱਗੂ ਕਿਉਂਕਿ ਇਹਨੇ ਸੋਕਾ ਝੱਲ ਕੇ ਤਿਆਰ ਹੋਣਾ, ਤੇ ਜਦੋਂ ਕੋਈ ਫਸਲ ਸੋਕਾ ਝੱਲ ਕੇ ਤਿਆਰ ਹੁੰਦੀ ਆ ਤਾਂ ਉਹ ਮਜ਼ਬੂਤ ਵੀ ਹੁੰਦੀ ਹੈ, ਭਾਵੇਂ ਕੱਦ ਘੱਟ ਕਰੂਗੀ, ਪਰ ਜਦ ਪਾਣੀ ਲੱਗਿਆ ਤਾਂ ਸਮਝ ਉਹਨੂੰ ਅੰਮ੍ਰਿਤ ਮਿਲ ਗਿਆ। ਸੋ ਉਸ ਤਰ੍ਹਾਂ ਆਪਣਾ ਵਾਧਾ ਵੀ ਕਰ ਲੂਗੀ ਤੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਂਦਾ ਕੁਦਰਤੀ ਖੇਤੀ 'ਚ। ਸੋ ਆਪਣੇ ਬਜ਼ੁਰਗਾਂ ਦੀਆਂ ਉਹ ਖੇਤੀ ਦੀ ਤਕਨੀਕਾਂ ਨੂੰ, ਉਹ ਗਿਆਨ ਨੂੰ ਆਪਾਂ ਸਮਝੀਏ ਤੇ ਅੱਗੇ ਵਧੀਏ, ਤੇ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਆਪਣੀਆਂ ਫਸਲਾਂ ਨੂੰ, ਮਿੱਟੀ ਨੂੰ, ਪਾਣੀ ਨੂੰ ਬਚਾ ਸਕਦੇ ਹਾਂ। ਤੇ ਕੁਦਰਤੀ ਖੇਤੀ ਵਿੱਚ ਜਿੱਦਣ ਆਪਾਂ ਇਹ ਚੀਜ਼ਾਂ ਨੂੰ ਬਚਾਉਣਾ ਸਿੱਖ ਗਏ ਤਾਂ ਕੁਦਰਤੀ ਖੇਤੀ ਬਹੁਤ ਸਸਤੀ ਤੇ ਸੌਖੀ ਹੋ ਜਾਂਦੀ ਆ। ਪਰ ਸਾਡੇ ਦਿਮਾਗ ਵਿੱਚ ਇਹ ਫਿੱਟ ਹੋ ਚੁੱਕਿਆ ਵੀ ਜਿਹੜੀ ਕੁਦਰਤੀ ਖੇਤੀ ਆ, ਇਹਨੂੰ ਵੀ ਹਰੀ ਕ੍ਰਾਂਤੀ ਖੇਤੀ ਵਾਂਗ ਹੀ ਕਰਨਾ ਪੈਂਦਾ। ਕੁਦਰਤੀ ਖੇਤੀ ਬਿਲਕੁਲ ਇੱਕ ਵੱਖਰਾ ਢੰਗ ਤਰੀਕਾ। ਪੌਦਿਆਂ ਨੂੰ ਰੌਸ਼ਨੀ, ਹਵਾ, ਧੁੱਪਾਂ ਸਾਰਾ ਕੁਝ ਕੁਦਰਤ ਤੋਂ ਲੈਣ ਦੇ ਤਰੀਕਿਆਂ ਦਾ ਪਤਾ ਹੁੰਦਾ, ਪਰ ਅਸੀਂ ਉਹਨੂੰ ਧੱਕੇ ਨਾਲ ਦੇਈ ਜਾਂਦੇ ਹਾਂ। ਇਸ ਤਰ੍ਹਾਂ ਜਿਹੜਾ ਪਾਣੀ ਫਸਲਾਂ ਲਈ ਅੰਮ੍ਰਿਤ ਹੁੰਦਾ, ਕਈ ਵਾਰੀ ਫਸਲਾਂ ਲਈ ਉਹ ਜ਼ਹਿਰ ਬਣ ਜਾਂਦਾ। ਜ਼ਹਿਰ ਤੋਂ ਭਾਵ ਹੈ ਵੀ ਉਹ ਫਸਲਾਂ ਨੂੰ ਤਰ੍ਹਾਂ ਤਰ੍ਹਾਂ ਦੇ ਕੀੜੇ ਤੇ ਬਿਮਾਰੀਆਂ ਜ਼ਿਆਦਾ ਘੇਰਦੀਆਂ ਨੇ, ਤਾਂ ਉਸ ਤਰ੍ਹਾਂ ਇਹ ਫਸਲਾਂ ਬਿਮਾਰ ਹੋਣਗੀਆਂ ਤਾਂ ਉਹਨਾਂ 'ਤੇ ਕੁਛ ਨਾ ਕੁਛ ਛਿੜਕਣਾ ਪਊ, ਜੋ ਇਨਸਾਨਾਂ ਲਈ ਵੀ ਜ਼ਿਆਦਾ ਵਧੀਆ ਨਹੀਂ ਹੁੰਦਾ ਤੇ ਮਿੱਟੀ ਲਈ ਵੀ ਨਹੀਂ ਵਧੀਆ ਹੁੰਦਾ। ਸੋ ਆਪਾਂ ਆਪਣੀ ਕੁਦਰਤੀ ਖੇਤੀ ਵਿੱਚ ਜਿੰਨਾ ਪਾਣੀ ਬਚਾਉਣਾ ਸਿੱਖ ਜਾਂਗੇ, ਜਿੰਨੀਆਂ ਤਕਨੀਕਾਂ ਸਿੱਖਾਂਗੇ, ਸੋ ਕੁਦਰਤ ਸਿਖਾਉਂਦੀ ਹੈ ਤੇ ਉਹ ਤੋਂ ਆਪਾਂ ਸਿੱਖੀਏ ਤੇ ਆਪਣੀ ਫਸਲਾਂ ਨੂੰ ਮਜ਼ਬੂਤ, ਤਾਕਤਵਰ ਤੇ ਵੱਧ ਸਵਾਦ ਵਾਲੀਆਂ ਬਣਾਈਏ ਤਾਂ ਕਿ ਸਾਡੀ ਮਿੱਟੀ ਵੀ ਬਚੇ, ਸਿਹਤ ਵੀ ਬਚੇ। ਸੋ ਬਹੁਤ ਧੰਨਵਾਦ ਜੀ। ਇਹ ਆਪਾਂ ਡਬਲ ਫਸਲ ਸੀ, ਮੂੰਗੀ ਭਿੰਡੀ ਵਿੱਚ ਥੋੜ੍ਹਾ ਬਹੁਤਾ ਗੁਆਰਾ ਬੀਜਿਆ ਗਿਆ। ਸੋ ਇਸ ਤਰ੍ਹਾਂ ਇਹ ਕੁਦਰਤੀ ਖੇਤੀ 'ਚ ਹੋ ਰਿਹਾ। ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।